ਇੱਕ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਸੀ। ਉਸ ਦੀ ਖਾਸ ਗੱਲ ਇਹ ਸੀ ਕਿ ਉਹ ਜਦੋਂ ਵੀ ਨੱਚਦਾ ਤਾਂ ਬਾਰਸ਼ ਹੁੰਦੀ। ਜਦੋਂ ਪਿੰਡ ਵਾਲਿਆਂ ਨੂੰ ਬਾਰਸ਼ ਦੀ ਜ਼ਰੂਰਤ ਹੁੰਦੀ ਤਾਂ ਉਹ ਸਾਧੂ ਨੂੰ ਆਖ ਕੇ ਬਾਰਸ਼ ਕਰਵਾ ਲੈਂਦੇ। ਇੱਕ ਵਾਰ ਸ਼ਹਿਰ ਤੋਂ ਦੋ ਲੜਕੇ ਪਿੰਡ ਵਿੱਚ ਘੁੰਮਣ ਆਏ। ਜਦੋਂ ਪਿੰਡ ਵਾਲਿਆਂ ਨੇ ਉਹਨਾਂ ਨੂੰ ਇਹ ਗੱਲ ਦੱਸੀ ਤਾਂ ਉਹਨਾਂ ਨੂੰ ਯਕੀਨ ਨਾ ਆਇਆ। ਉਹਨਾਂ ਸ਼ਹਿਰ ਵਾਲਿਆਂ ਨੇ ਆਪਣੀ ਪੜ੍ਹਾਈ ਲਿਖਾਈ ਦੇ ਘਮੰਡ ਵਿੱਚ ਲੋਕਾਂ ਨੂੰ ਚੁਣੌਤੀ ਦੇ ਦਿੱਤੀ ਕਿ ਜਦੋਂ ਉਹ ਨੱਚਣਗੇ ਤਾਂ ਮੀਂਹ ਪਵੇਗਾ ਅਤੇ ਸਾਡੇ ਨੱਚਣ ਨਾਲ ਜੇ ਬਾਰਿਸ਼ ਨਾ ਹੋਈ ਤਾਂ ਸਾਧੂ ਦੇ ਨੱਚਣ ਨਾਲ ਵੀ ਬਾਰਿਸ਼ ਨਹੀਂ ਹੋਣੀ। ਦੂਜੇ ਦਿਨ ਲੋਕ ਉਹਨਾਂ ਨੂੰ ਲੈ ਕੇ ਸਾਧੂ ਕੋਲ ਚਲੇ ਗਏ, ਸਾਧੂ ਦੀ ਕੁਟੀਆ ਵਿੱਚ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਸਾਧੂ ਨੂੰ ਸਾਰੀ ਗੱਲ ਦੱਸੀ। ਇਸ ਤਰ੍ਹਾਂ ਜਿਹੜਾ ਪਹਿਲਾ ਲੜਕਾ ਸੀ ਉਹ ਨੱਚਣ ਲੱਗਿਆ। ਉਹ ਲਗਾਤਾਰ ਅੱਧਾ ਘੰਟਾ ਨੱਚਦਾ ਰਿਹਾ, ਪਰ ਕੋਈ ਬਾਰਿਸ਼ ਨਾ ਹੋਈ। ਜਦੋਂ ਉਹ ਥੱਕ ਗਿਆ ਤੇ ਫਿਰ ਉਹ ਬੈਠ ਗਿਆ। ਉਸ ਤੋਂ ਬਾਅਦ ਫਿਰ ਦੂਜਾ ਲੜਕਾ ਨੱਚਣ ਲੱਗਿਆ। ਜਦੋਂ ਉਹ ਵੀ ਥੱਕ ਗਿਆ ਤਾਂ ਉਹ ਵੀ ਥੱਕ ਹਾਰ ਕੇ ਬੈਠ ਗਿਆ ਤੇ ਕੋਈ ਬਾਰਿਸ਼ ਨਾ ਹੋਈ। ਫਿਰ ਉਸ ਤੋਂ ਬਾਅਦ ਸਾਧੂ ਦੀ ਵਾਰੀ ਆਈ। ਸਾਧੂ ਵੀ ਇੱਕ ਘੰਟਾ ਲਗਾਤਾਰ ਨੱਚਦਾ ਰਿਹਾ, ਪਰ ਕੋਈ ਬਾਰਿਸ਼ ਨਾ ਆਈ। ਪਰ ਸਾਧੂ ਥੱਕਿਆ ਨਹੀਂ, ਲਗਾਤਾਰ ਨੱਚਦਾ ਰਿਹਾ। ਇਸ ਤਰ੍ਹਾਂ ਕਈ ਘੰਟੇ ਨੱਚਣ ਤੋਂ ਬਾਅਦ ਅਸਮਾਨ ਦੇ ਵਿੱਚ ਬੱਦਲ ਹੋਣ ਲੱਗੇ ਤੇ ਬਾਰਿਸ਼ ਹੋਣੀ ਸ਼ੁਰੂ। ਹੁਣ ਲੜਕਿਆਂ ਨੂੰ ਆਪਣੀ ਗਲਤੀ ਤੇ ਪਛਤਾਵਾ ਹੋ ਰਿਹਾ ਸੀ ਤੇ ਉਹਨਾਂ ਨੇ ਸਾਧੂ ਤੋਂ ਮਾਫੀ ਮੰਗੀ ਤੇ ਪੁੱਛਿਆ ਕਿ ਜਦੋਂ ਉਹ ਨੱਚੇ ਤਾਂ ਮੀਂਹ ਕਿਉਂ ਨਹੀਂ ਪਿਆ ਤੇ ਉਹਨਾਂ ਦੇ ਨੱਚਣ ਨਾਲ ਮੀਂਹ ਕਿਉਂ ਪਿਆ? ਤਾਂ ਸਾਧੂ ਨੇ ਉਹਨਾਂ ਨੂੰ ਦੱਸਿਆ ਕਿ ਜਦੋਂ ਉਹ ਨੱਚਣ ਲੱਗਿਆ ਤਾਂ ਉਸਦੇ ਦਿਮਾਗ ਵਿੱਚ ਇੱਕ ਹੀ ਗੱਲ ਸੀ ਕਿ ਜਿੰਨਾ ਚਿਰ ਮੀਂਹ ਨਹੀਂ ਪਵੇਗਾ, ਉਹ ਨੱਚਣੋਂ ਨਹੀਂ ਹਟੇਗਾ, ਤੇ ਓਨਾ ਚਿਰ ਉਹ ਨੱਚਦਾ ਰਿਹਾ। ਜਦੋਂ ਮੀਂਹ ਆਇਆ, ਉਹ ਤਦ ਹੀ ਹਟਿਆ। ਦੂਸਰਾ, ਉਸ ਨੂੰ ਭਰੋਸਾ ਸੀ ਕਿ ਮੀਂਹ ਆਵੇਗਾ ਹੀ ਆਵੇਗਾ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਇਹ ਮਿਲਦੀ ਹੈ ਕਿ ਜੋ ਵੀ ਮਨੁੱਖ ਅਣਥੱਕ ਮਿਹਨਤ ਕਰੇਗਾ ਤੇ ਆਪਣੇ ਕੰਮ ਦੇ ਉੱਤੇ ਭਰੋਸਾ ਰੱਖੇਗਾ, ਉਹ ਜ਼ਿੰਦਗੀ 'ਚ ਕਦੇ ਵੀ ਨਾ ਕਾਮਯਾਬ।